ਬਰਾਬਰ 'ਤੇ ਆ ਕੇ ਹਾਲੀਆਂ ਵੀ ਹਲ ਖਿਲਾਰ ਦਿੱਤੇ। ਦੋਵੇਂ ਜਣੇ ਗਲ ਵਾਲੇ ਮੈਲੇ ਜਿਹੇ ਝੱਗਿਆਂ ਨਾਲ ਹੱਥ ਸਾਫ਼ ਕਰਕੇ ਰੋਟੀਆਂ ਵੱਲ ਉੱਲਰੇ। "ਹੱਛਾ, ਅੱਜ ਇਹ ਆਇਆ ਏ ਗਾਲੜ੍ਹ ਦੀ ਥਾਂ?" ਸੂਬੇ ਨੇ ਐਵੇਂ ਰਸਮੀ ਤੌਰ 'ਤੇ ਪੁੱਛਿਆ। "ਤੜਕੇ ਵਾਲੀ ਦਾਲ ਇਹਦੇ ਮੂੰਹ ਲੱਗ ਗਈ ਊ," ਲੱਛੂ ਨੇ ਰੋਟੀਆਂ ਵਾਲੇ ਪੋਣੇ ਦੀ ਗੰਢ ਖੋਲ੍ਹਦਿਆਂ ਕਿਹਾ। "ਚੇਤਾ ਈ ਨਾ, ਇਹਨੇ ਕਈ ਰੋਟੀਆਂ ਖਾਧੀਆਂ ਨੇ ਪਿਛਲੇ 20 ਦਿਨ। ਜਿੰਨਾ ਚਿਰ ਰਾਜ ਲੱਗੇ ਰਹੇ ਨੇ, ਇਹ ਲੰਡੇ ਗਿੱਦੜ ਵਾਂਗ ਲੇੜ੍ਹਿਆ ਏ। ਢਿੱਡੀ ਵੇਖ ਖਾਂ ਵਧੀ ਹੋਈ, ਜਿਵੇਂ ਸੱਪ ਨੇ ਚੂਹਾ ਖਾਧਾ ਹੁੰਦਾ ਏ।" ਚੱਲਦੀ ਗੱਲ ਵਿੱਚ ਕੋਲੋਂ ਕੱਥੂ ਨੇ ਵੀ ਹਿੱਸਾ ਪਾਉਣਾ ਜ਼ਰੂਰੀ ਸਮਝਿਆ। "ਤੈਨੂੰ ਕੀਹਨੇ ਘੱਲਿਆ ਏ ਓਏ ਮਹੀਂ ਮਗਰ?" ਸੂਬੇ ਨੇ ਫਿਰ ਸਵਾਲ ਕੀਤਾ। "ਮੈਂ ਵਾਗੀ ਲੱਗ ਗਿਆਂ," ਡੁੱਡੇ ਨੇ ਪੂਰੇ ਦਾਈਏ ਨਾਲ ਕਿਹਾ। "ਤੇ ਨੱਸਣਾ ਕਿੱਦਣ ਈ?" ਕੱਥੂ ਨੂੰ ਇਤਬਾਰ ਨਹੀਂ ਸੀ ਕਿ ਡੁੱਡਾ ਇਸ ਕੰਮ ਨੂੰ ਬਹੁਤਾ ਚਿਰ ਨਿਭਾ ਸਕੇਗਾ। "ਕਦੇ ਵੀ ਨਾ।" ਡੁੱਡੇ ਦਾ ਉੱਤਰ ਬੜਾ ਨਿੱਘਰ ਸੀ। "ਹੋਏ ਹੋ, ਕਿੱਧਰ ਚੱਲੀਆਂ ਜੇ?" ਮਹੀਂ ਨੇ ਲਤਾੜਿਆ ਹੋਇਆ ਘਾਹ ਚਰਨ ਦੀ ਥਾਂ ਲਾਗੇ ਖੜ੍ਹੀ ਨੰਬਰਦਾਰਾਂ ਦੀ ਚਰ੍ਹੀ ਵੱਲ ਮੂੰਹ ਕਰ ਲਿਆ। ਨਿਗਾਹ ਪੈਂਦਿਆਂ ਡੁੱਡਾ ਉਸ ਪਾਸੇ ਨੂੰ ਸਿਰ ਪੱਟ ਦੌੜ ਉੱਠਿਆ। ਮਹੀਂ ਦੇ ਪੈਲੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਡੁੱਡਾ ਉਹਨਾਂ ਦੇ ਅੱਗੇ ਵੱਟ 'ਤੇ ਜਾ ਖਲੋਤਾ। "ਓਧਰ ਵੇਖ ਓਏ, ਮਰਾਸੀਆਂ ਦੀ ਟੈਰ ਜਿੰਨਾ ਭੱਜਦਾ ਈ ਹਰਾਮ ਦਾ," ਕੱਥੂ ਨੇ ਸੂਬੇ ਨੂੰ ਅਰਕ ਮਾਰਦਿਆਂ ਕਿਹਾ। "ਸਹੁਰੀਂ ਦਾ ਹੈ ਤਾਂ ਬੜਾ ਨਿਹਾਲਕਾ, ਓਥੇ ਉਸਾਰੀ 'ਤੇ ਵੇਂਹਦੇ ਰਹੇ ਆਂ ਨਾ, ਤਕੜੇ ਬੰਦੇ ਜਿੰਨਾ ਕੰਮ ਕਰਦਾ ਸੀ।" ਸੂਬੇ ਨੇ ਆਪਣੀ ਰਾਏ ਪੇਸ਼ ਕੀਤੀ। "ਹੱਛਾ, ਤੁਸੀਂ ਹੁਣ ਲੱਸੀ ਪੁਆਉਣ ਦੀ ਗੱਲ ਕਰੋ, ਨਾਲੇ ਚਾਚੀ ਦਾ ਹੁਕਮ ਈ ਕਿ ਕਪਾਹ ਵਿੱਚੋਂ ਵੇਖ ਕੇ ਟਿੰਡੇ ਲਈ ਆਵੀਂ।" ਲੱਛੂ ਪਿਛਾਂਹ ਮੁੜਨ ਵਾਸਤੇ ਕਾਹਲਾ ਪੈ ਰਿਹਾ ਸੀ। ਦੋਹਾਂ ਕਾਮਿਆਂ ਨੇ ਲੱਸੀ ਬਾਲਟੀਆਂ ਵਿੱਚ ਪਵਾ ਲਈ, ਦਾਲ ਸਿਲਵਰ ਦੇ ਕੌਲਿਆਂ ਵਿੱਚ ਤੇ ਰੋਟੀਆਂ ਹੱਥਾਂ ਉੱਤੇ ਲੈ ਲਈਆਂ। ਆਪਣਾ ਕੰਮ ਮੁਕਾ ਕੇ ਲੱਛੂ ਖਾਲੀ ਭਾਂਡੇ ਚੁੱਕ ਕੇ ਪਿੰਡ ਨੂੰ ਮੁੜ ਪਿਆ। ਲੱਖਾ ਸਿੰਘ ਕੋਲ 80 ਕੁ ਮਣ ਜ਼ਮੀਨ ਸੀ। ਉਹ ਚਾਰ ਥਾਵਾਂ 'ਤੇ ਦੂਰ-ਦੂਰ ਸੀ। 10 ਕੁ ਮਣ ਬੋਹੜ ਵਾਲੇ ਖੂਹ ਉੱਤੇ ਸੀ, ਜੋ ਘਰ ਤੋਂ ਸੱਬੋ 200 ਕਰਮਾਂ ਦੂਰ ਸੀ। ਪਿੰਡੋਂ ਲਹਿੰਦੇ ਪਾਸੇ ਛੰਭ ਵਾਲੇ ਰਾਹ ਉੱਤੇ 20 ਕੁ ਮਣ ਰਕਬਾ ਬਰਾਨੀ ਸੀ। ਉਸ ਵਿੱਚ ਛੋਟੇ-ਛੋਟੇ ਕੁਝ ਟਿੱਬੇ ਵੀ ਸਨ। ਉਹ ਘਰ ਤੋਂ ਵੱਧ ਤੋਂ ਵੱਧ 400 ਕਰਮਾਂ ਦੂਰ ਸੀ। 25 ਕੁ ਮਣ ਪੱਧਰ ਧਰਤੀ ਛੰਭ ਦੇ ਕੰਢੇ ਉੱਤੇ ਲਹਿੰਦੇ ਪਾਸੇ ਇੱਕ ਥਾਂ ਸੀ। ਇਸ ਨੂੰ ਨਹਿਰੀ ਪਾਣੀ ਪੈਂਦਾ ਸੀ। ਸਭ ਤੋਂ ਵਧੇਰੇ ਉਪਜ ਦੇਣ ਵਾਲਾ ਏਹਾ ਖੇਤ ਸੀ। ਜ਼ਮੀਨ ਦੇ ਇਹ ਤਿੰਨੇ ਟੋਟੇ ਲੱਖਾ ਸਿੰਘ ਦੇ ਆਪਣੇ ਹਲਾਂ ਹੇਠ ਸਨ। 25 ਕੁ ਮਣ ਜ਼ਮੀਨ ਉਸ ਦੀ ਹੋਰ ਵੀ ਸੀ। ਉਹ ਛੰਭ ਤੋਂ ਵੀ ਪੌਣਾ ਮੀਲ ਲਹਿੰਦੇ ਪਾਸੇ ਸੀ। ਉਹ ਅੱਗੇ ਦੋ ਟੁਕੜਿਆਂ ਵਿੱਚ ਵੰਡੀ ਹੋਈ ਸੀ। ਦੋਹਾਂ ਵਿੱਚ ਲਗਭਗ 200 ਕਰਮਾਂ ਦੀ ਵਿੱਥ ਸੀ। ਨਹਿਰ ਦਾ ਪਾਣੀ ਉਸ ਨੂੰ ਪੈਂਦਾ ਸੀ। ਉਹ ਰਕਬਾ ਲੱਖਾ ਸਿੰਘ ਮੁਜ਼ਾਰਿਆਂ ਨੂੰ ਹਿੱਸੇ 'ਤੇ ਦੇ ਛੱਡਦਾ ਸੀ। ਇੱਕ ਹੋਰ ਹਲ ਬਣਾ ਕੇ ਇੰਨੀ ਦੂਰ ਜਾ ਕੇ ਵਾਹੀ ਕਰਨ ਨਾਲੋਂ ਉਹ ਪੈਲੀ ਹਿੱਸੇ 'ਤੇ ਦੇ ਛੱਡਣ ਵਿੱਚ ਉਸ ਨੂੰ ਫ਼ਾਇਦਾ ਸੀ। ਉਹ ਕਦੇ ਵੀ ਕਿਸੇ ਜੱਟ ਭਰਾ ਨੂੰ ਪੈਲੀ ਹਿੱਸੇ 'ਤੇ ਨਹੀਂ ਸੀ ਦੇਂਦਾ। ਉਹਦੇ ਮੁਜ਼ਾਰੇ ਸਨ ਇੱਕ ਨੂਰੀ ਘੁਮਿਆਰ ਤੇ ਇੱਕ ਚੂਚਕ ਜੁਲਾਹਾ। ਜੱਟ ਮੁਜ਼ਾਰੇ ਨਾਲੋਂ ਉਹ ਗ਼ਰੀਬ ਮੁਸਲਮਾਨ ਵਧੇਰੇ ਆਗਿਆਕਾਰ ਸਨ। ਉਹ ਹਰ ਤਰ੍ਹਾਂ ਦੀ ਝਿੜਕ-ਝੰਬ ਸਹਿ ਜਾਂਦੇ ਸਨ।
ਲੱਖਾ ਸਿੰਘ ਦੇ ਦੋਵੇਂ ਸੀਰੀ ਸਨ ਸੂਬਾ ਤੇ ਕੱਥੂ। ਉਹ ਮਰਦਮਸ਼ੁਮਾਰੀ ਵੇਲੇ ਦੇ ਮਜ਼੍ਹਬੀ ਸਿੱਖ, ਪਰ ਅਮਲੀ ਤੌਰ 'ਤੇ ਆਦਿ ਧਰਮੀ ਅਛੂਤ ਸਨ। ਸੂਬਾ 12 ਵਰ੍ਹਿਆਂ ਤੋਂ ਇਸੇ ਘਰ ਦਾ ਹਲ ਵਾਹੁੰਦਾ ਆ ਰਿਹਾ ਸੀ। ਉਹ ਘਰ ਦੇ 7 ਜੀਅ ਸਨ, ਦੋਵੇਂ ਜੀਅ ਆਪ ਤੇ 5 ਬੱਚੇ। 32 ਸਾਲ ਦੀ ਉਮਰ ਵਿੱਚ ਹੀ ਉਹ ਬੁੱਢੜਾ ਹੋ ਗਿਆ ਸੀ। ਕਾਰਨ ਸੀ ਢਿੱਡਾਂ ਦਾ ਝੋਰਾ। ਸਰਦਾਰਨੀ ਬਸੰਤ ਕੌਰ ਭਾਵੇਂ ਤਿੰਨੇ ਵੇਲੇ ਉਹਦੇ ਰੱਜਣ ਜੋਗੀ ਰੋਟੀ ਦਿੰਦੀ ਸੀ, ਪਰ ਉਹਨੂੰ ਸਿਰਫ਼ ਦੋ ਵੇਲੇ ਹੀ ਨਸੀਬ ਹੁੰਦੀ ਸੀ। ਰਾਤ ਦੀ ਰੋਟੀ ਉਹ ਘਰ ਲੈ ਜਾਂਦਾ ਸੀ। ਉਹਦੇ ਵਿੱਚੋਂ ਕਿਸੇ ਦਿਨ ਹੀ ਉਹਨੂੰ ਇੱਕ ਜਾਂ ਅੱਧੀ ਟਿੱਕੀ ਮਿਲਦੀ ਸੀ, ਨਹੀਂ ਤਾਂ ਉਹ ਛੋਟੇ-ਛੋਟੇ ਜਵਾਕਾਂ ਦੇ ਢਿੱਡਾਂ ਦਾ ਝੁਲਕਾ ਬਣ ਜਾਂਦੀ ਸੀ। ਕਿਸੇ ਦਿਨ ਉਹ ਚਿੱਥਾ ਪੈ ਕੇ ਬੜੇ ਦੁੱਖ ਨਾਲ ਕਿਹਾ ਕਰਦਾ, "ਸਹੁਰੀ ਦਿਓ, ਇੰਨੇ ਨਾਲ ਵੀ ਤੁਹਾਡਾ ਕੁਝ ਨਹੀਂ ਬਣਦਾ ਤਾਂ ਮੈਨੂੰ ਵੀ ਭੁੱਖਿਆਂ ਮਾਰਦੇ ਓ। ਪਲਦੇ ਓ ਸਾਡੇ ਮੂੰਹ ਦੀਆਂ ਬੁਰਕੀਆਂ ਖੋਹ-ਖੋਹ ਕੇ ਤੇ ਕਮਾਓਗੇ ਸਰਦਾਰਾਂ ਵਾਸਤੇ। ਮੈਨੂੰ ਭੁੱਖਿਆਂ ਮਾਰਦੇ ਜੇ, ਤੁਸੀਂ ਵੀ ਸਾਰੀ ਉਮਰ ਭੁੱਖੇ ਮਰੋਗੇ। ਕਿਉਂ ਜੰਮੇ ਜੇ ਸਾਡੇ ਘਰ? ਇੱਥੇ ਜਗੀਰਾਂ ਸਾਂਭਣੀਆਂ ਸਾਜੇ? ਕਿਸੇ ਸਰਦਾਰ ਦੇ ਘਰ ਜੰਮਦੇ ਓ, ਸਰਦਾਰ ਲੱਖੀ ਸਹੁੰ ਦੇ ਘਰ ਈ ਜੰਮ ਪਵੋ ਆਂ। ਉਹਦਾ ਇੱਕੋ ਨਾਮਾ ਏ, 7 ਵਰ੍ਹਿਆਂ ਦਾ ਹੋ ਗਿਆ ਏ ਉਹ। ਉਸ ਤੋਂ ਛੋਟੀ ਸ਼ਾਮੋ ਵੀ 5 ਵਰ੍ਹਿਆਂ ਦੀ ਹੋ ਗਈ ਏ। ਜੱਟ ਦਾ ਇੱਕ ਪੁੱਤ ਉਜਾੜ ਦੇ ਇਕੱਲੇ ਰੁੱਖ ਵਰਗਾ ਹੁੰਦਾ ਏ, ਜਿਸ ਦੀ ਛਾਵੇਂ ਵੀ ਡਰਦਾ ਕੋਈ ਨਹੀਂ ਬਹਿੰਦਾ। ਸਰਦਾਰ ਲੱਖਾ ਸਹੁੰ ਨੂੰ ਇਸ ਗੱਲ ਦਾ ਬੜਾ ਝੋਰਾ ਏ। ਸੁਣਿਆ ਏ, ਉਹ ਇੱਕ ਹੋਰ ਵਿਆਹ ਕਰਾਉਣ ਬਾਰੇ ਸੋਚ ਰਿਹਾ ਏ। ਸਰਦਾਰਨੀ ਬਸੰਤ ਕੌਰ ਭਾਵੇਂ ਸਵੇਰੇ ਦੇ ਨਾਂ ਲੈਣ ਵਾਲੀ ਏ, ਪਰ ਉਹ ਪੁੱਤਾਂ ਦੀ ਜੋੜੀ ਨਹੀਂ ਰਲਾ ਸਕੀ। ਇਸ ਵਾਸਤੇ ਵਿਚਾਰੀ, ਕੀ ਆਂਹਦੇ ਨੇ, ਉਹਨੂੰ ਸ਼ਾਇਦ ਸੌਂਕਣ ਦਾ ਸੱਲ ਸਹਿਣਾ ਪੈ ਜਾਏ। ਤੁਸੀਂ ਨਿੱਕੇ ਦੋਵੇਂ ਈ ਉਹਨਾਂ ਘਰ ਜੰਮ ਪਵੇਂ ਆਂ ਤਾਂ ਸਾਰੇ ਧਿਰ ਸੁਖੀ ਰਹਿੰਦੇ।" ਦੂਜੇ ਚੌਥੇ ਦਿਨ ਨਿੱਤ ਇਹ ਲੰਮਾ-ਚੌੜਾ ਭਾਸ਼ਣ ਸੁਣ ਕੇ ਘਰ ਦਾ ਸਿਆਣਾ ਜੀਅ ਤਾਂ ਕੋਈ ਹੁੰਗਾਰਾ ਨਾ ਭਰਦਾ, ਪਰ ਕਦੇ-ਕਦੇ 2 ਵਰ੍ਹਿਆਂ ਦਾ ਵੀਰੂ ਪੁੱਛ ਲਿਆ ਕਰਦਾ, "ਮਾਂ, ਚਾਚਾ ਕੀ ਆਂਹਦਾ ਏ?" "ਆਹੁੰਦਾ ਏ ਤੇਰੀ ਜਣਨ ਵਾਲੀ ਦਾ ਸਿਰ। ਕਸੂਰੋਂ ਹਰ ਮਹੀਨੇ ਆਉਣ ਵਾਲਾ ਪਾਂਧਾ ਮਰਨ ਕਿਨਾਰੇ ਪੁੱਜਾ ਹੋਇਆ ਏ ਨਾ, ਉਹਦੇ ਪਿੱਛੋਂ ਜਜਮਾਨਾਂ ਨੂੰ ਇਹ ਗਿਆਨ-ਗੋਸ਼ਟ ਸੁਣਾਇਆ ਕਰੇਗਾ। ਉਹਦੀ ਗੱਦੀ ਸਾਂਭਣ ਵਾਸਤੇ ਇਹ ਹੁਣ ਤੋਂ ਈ ਕਥਾ ਕਰਨੀ ਸਿੱਖ ਰਿਹਾ ਏ।" ਸੂਬੇ ਦੇ ਘਰ ਵਾਲੀ ਨੇ ਅੱਗੋਂ ਵਿਅੰਗ ਨਾਲ ਕਹਿਣਾ। ਉਹ ਸੂਬੇ ਨਾਲੋਂ 2 ਸਾਲ ਛੋਟੀ ਸੀ, ਪਰ ਵੇਖਣ ਵਾਲੇ ਨੂੰ 5-7 ਸਾਲ ਵੱਡੀ ਜਾਪਦੀ ਸੀ। ਇਹ ਸੀ ਗਰੀਬੀ ਵਿੱਚ ਪੰਜਾਂ ਬੱਚਿਆਂ ਨੂੰ ਜਨਮ ਦੇਣ ਦੀ ਕਰਾਮਾਤ। ਉਹ 10 ਵਰ੍ਹਿਆਂ ਤੱਕ ਕੁੜੀ, 20 ਵਰ੍ਹਿਆਂ ਤੱਕ ਮੁਟਿਆਰ, 25 ਵਰ੍ਹਿਆਂ ਤੱਕ ਮਾਂ ਤੇ ਹੁਣ 30 ਵਰ੍ਹਿਆਂ ਦੀ ਉਮਰ ਵਿੱਚ ਹੀ ਮਾਂ ਤੋਂ ਤਰੱਕੀ ਕਰਕੇ ਅੰਮਾ ਬਣ ਗਈ ਸੀ। ਪਿੰਡ ਦੇ ਬਹੁਤੇ ਇਆਣੇ ਉਸ ਨੂੰ ਹੁਣ ਅੰਮਾ ਲੱਛੋ ਆਖਣ ਲੱਗ ਪਏ ਸਨ। ਲੱਖਾ ਸਿੰਘ ਦਾ ਦੂਸਰਾ ਸੀਰੀ ਕੱਥੂ ਅਜੇ ਕੁਆਰਾ ਸੀ। ਉਹਦੀ ਉਮਰ ਇਸ ਵੇਲੇ 23 ਸਾਲ ਦੀ ਹੋ ਗਈ ਸੀ। 17 ਸਾਲ ਦੀ ਉਮਰ ਵਿੱਚ ਉਹਨੇ ਹਲ ਦੀ ਜੰਘੀ ਫੜ ਲਈ ਸੀ। 3 ਸਾਲ ਉਹਨੇ ਨੰਬਰਦਾਰ ਦਾ ਇਸ ਲਾਰੇ ਉੱਤੇ ਹਲ ਵਾਹਿਆ ਕਿ ਨੰਬਰਦਾਰ ਉਹਦੇ ਵਿਆਹ ਦਾ ਪ੍ਰਬੰਧ ਕਰ ਦੇਵੇਗਾ। ਵਿਆਹ ਵਾਸਤੇ ਚਾਹੀਦਾ ਸੀ ਪੈਸਾ। ਪੈਸੇ ਬਿਨਾਂ ਗਰੀਬ ਦੇ ਵਿਆਹ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਨੰਬਰਦਾਰ ਜਿੰਨੇ ਵਾਅਦੇ ਕਰਿਆ ਕਰਦਾ ਸੀ, ਪੂਰੇ ਕਰਨੇ ਜ਼ਰੂਰੀ ਨਹੀਂ ਸੀ ਸਮਝਦਾ।
ਉੱਧਰੋਂ ਨਿਰਾਸ਼ ਹੋ ਕੇ 2 ਸਾਲ ਕੱਥੂ ਨੇ ਸਰਦਾਰ ਅਰਜਨ ਸਿੰਘ ਦਾ ਹਲ ਵਾਹਿਆ, ਪਰ ਉਸ ਗਰੀਬ ਦੀ ਮੁਰਾਦ ਉੱਥੋਂ ਵੀ ਪੂਰੀ ਨਾ ਹੋਈ। ਕੱਥੂ ਕਾਮਾ ਬੜਾ ਚੰਗਾ ਸੀ। ਇੱਕ ਦਿਨ ਲੱਖਾ ਸਿੰਘ ਨੇ ਉਹਨੂੰ ਕਿਹਾ, "ਵੇਖ ਓਏ ਕੱਥੂ, ਦੋ ਘਰਾਂ ਦੇ ਲਾਰੇ ਵੇਖ ਲਏ ਈ ਨਾ, ਅਗਲੇ ਸਾਲ ਮੇਰੇ ਨਾਲ ਆ ਜਾ। ਪਹਿਲੇ ਸਾਲ ਨਹੀਂ, ਪਰ ਦੂਸਰਾ ਸਾਲ ਮੁੱਕਣ ਤੋਂ ਪਹਿਲਾਂ ਤੇਰਾ ਵਿਆਹ ਕਰ ਦਿਆਂਗਾ। ਤੇਰੇ ਵਾਸਤੇ ਸਾਕ ਵੀ ਲੱਭ ਲਵਾਂਗਾ ਤੇ ਪੈਸੇ ਵੀ ਜਿੰਨੇ ਲੱਗਣਗੇ ਲਾਵਾਂਗਾ, ਪਰ 2 ਸਾਲ ਕੰਮ ਵੇਖ ਕੇ।" "ਸਰਦਾਰ, ਮੇਰੇ ਵੱਲੋਂ ਪੱਕੀ, ਪਰ ਤੂੰ ਵੀ ਆਪਣੇ ਵੱਡੇ ਭਰਾ ਵਾਂਗ ਨਾ ਕਰੀਂ।" ਕੱਥੂ ਦਾ ਇਸ਼ਾਰਾ ਨੰਬਰਦਾਰ ਸਰਦੂਲ ਸਿੰਘ ਵੱਲ ਸੀ। "ਉਹ ਤਾਂ ਭਈ ਵੱਡਾ ਆਦਮੀ ਹੋਇਆ, ਉਹਦੇ ਬਾਰੇ ਮੈਂ ਕੀ ਕਹਿ ਸਕਦਾਂ, ਪਰ ਲੱਖਾ ਸਹੁੰ ਜੋ ਮੂੰਹੋਂ ਕੱਢੇਗਾ, ਪੂਰਾ ਕਰ ਵਿਖਾਏਗਾ।" ਲੱਖਾ ਸਿੰਘ ਨੇ ਪੂਰੀ ਜ਼ਿੰਮੇਵਾਰੀ ਨਾਲ ਕਿਹਾ। ਅਗਲੇ ਸਾਲ ਕੱਥੂ ਅਰਜਨ ਸਿੰਘ ਨਾਲੋਂ ਹਟ ਕੇ ਲੱਖਾ ਸਿੰਘ ਨਾਲ ਆ ਗਿਆ। ਇੱਕ ਸਾਲ ਉਹਨੇ ਪੂਰਾ ਕਰ ਲਿਆ ਸੀ, ਇਹ ਉਸ ਦਾ ਦੂਸਰਾ ਸਾਲ ਜਾ ਰਿਹਾ ਸੀ। ਇੱਕ ਦਿਨ ਲੱਖਾ ਸਿੰਘ ਨੇ ਗੱਲਾਂ ਬਾਤਾਂ ਵਿੱਚ ਕੱਥੂ ਦਾ ਦਿਲ ਧਰਾਉਣ ਵਾਸਤੇ ਕਿਹਾ, "ਇੱਕ ਸਾਕ ਤਾਂ ਮੈਂ ਹੱਥਾਂ ਹੇਠ ਕੀਤਾ ਸੀ, ਪਰ ਉਹ ਕੁੜੀ ਮੇਰੇ ਪਸੰਦ ਨਹੀਂ। ਮੇਰੀ ਅੱਖ ਇੱਕ ਹੋਰ ਕੁੜੀ ਉੱਤੇ ਏ। ਉਹ ਚੰਗੀ ਜੁਆਨ ਤੇ ਸੋਹਣੀ ਏ। ਤੁਹਾਡੇ ਸਾਰੇ ਵਿਹੜੇ ਵਿੱਚ ਉਹਦੇ ਵਰਗੀ ਕੋਈ ਨਹੀਂ। ਹੁਣ ਤੂੰ ਆਪਣੇ ਦਿਲ ਦੀ ਦੱਸ। ਜਿਹੜਾ ਪਹਿਲਾਂ ਸਾਕ ਦੱਸਿਆ ਏ, ਉਹ ਮਨਜ਼ੂਰ ਈ ਤਾਂ ਅਗਲੇ ਮਹੀਨੇ ਵਿਆਹ ਕਰ ਦੇਂਦਾਂ, ਪਰ ਉਹ ਹੈਗੀ ਫੱਤੋ ਮਰਾਸਣ ਵਰਗੀ ਊ, ਮੁੜ ਕੇ ਨਾ ਆਖੀਂ। ਉਹੋ ਜਿਹਾ ਲੁੱਕ ਕੀਤਾ ਹੋਇਆ ਰੰਗ ਤੇ ਓਨੀ ਹੀ ਮੋਟੀ ਤਾਜ਼ੀ। ਦੱਸ।" "ਤੌਬਾ ਮੇਰੀ!" ਕੱਥੂ ਨੇ ਦੋਵੇਂ ਹੱਥ ਕੰਨਾਂ ਨੂੰ ਲਾਉਂਦਿਆਂ ਕਿਹਾ, "ਮੈਂ ਸਾਲ ਹੋਰ ਉਡੀਕ ਲਵਾਂਗਾ, ਪਰ ਜਨਾਨੀ ਜ਼ਰਾ ਮੂੰਹ ਮੱਥੇ ਲੱਗਦੀ ਹੋਵੇ। ਫਿਰ ਉਹ ਦੂਜੀ ਕੁੜੀ ਤਾਂ ਕਬੂਤਰੀ ਵਰਗੀ ਏ ਤੇ ਆਉਂਦੇ ਹਾੜ੍ਹ ਵਿੱਚ ਪੱਕੀ ਰਹੀ।" ਲੱਖਾ ਸਿੰਘ ਨੇ ਪੂਰੇ ਭਰੋਸੇ ਨਾਲ ਕਿਹਾ। ਅਸਲ ਵਿੱਚ ਉਹਦੀ ਇੱਛਾ ਸੀ ਕਿ ਇੱਕ ਸਾਲ ਹੋਰ ਕੰਮ ਕਰਾ ਕੇ ਫੇਰ ਕੱਥੂ ਦਾ ਵਿਆਹ ਕੀਤਾ ਜਾਵੇ। "ਮੈਨੂੰ ਇੱਕ ਸਾਲ ਹੋਰ ਉਡੀਕਣਾ ਮਨਜ਼ੂਰ ਏ।" ਅਣਡਿੱਠੇ ਹੁਸਨ ਲਈ ਕੱਥੂ ਦਾ ਮਨ ਇਉਂ ਲਲਚਾ ਰਿਹਾ ਸੀ ਜਿਵੇਂ ਬਹਿਸ਼ਤ ਦੀਆਂ ਹੂਰਾਂ ਵਾਸਤੇ ਮਾਲਾ ਫੇਰਨ ਵਾਲੇ ਮੁੱਲਾਂ ਦਾ। "ਓਏ ਉੱਲੂਆ, ਉਸ ਕਾਲੀ ਨਾਲ ਵਿਆਹ ਕਰਾ ਲੈ, ਚੰਗਾ ਰਹੇਂਗਾ। ਬਹੁਤੀ ਸੋਹਣੀ ਹੋਈ ਤਾਂ ਸਰਦਾਰਾਂ ਜੋਗੀ ਹੀ ਹੋਵੇਗੀ।" ਕੋਲੋਂ ਸੂਬੇ ਨੇ ਰੱਜਿਆਂ-ਪੁੱਜਿਆਂ ਸਰਦਾਰਾਂ ਦੇ ਚਲਨ ਉੱਤੇ ਭਰਵੀਂ ਚੋਟ ਕੀਤੀ। "ਕੋਈ ਗੱਲ ਨਹੀਂ, ਆਪਾਂ ਤੇ ਸਰਦਾਰਾਂ 'ਚ ਕੁਝ ਵੰਡਿਆ ਹੋਇਆ ਏ? ਵਿਹੜੇ ਵਾਲੇ ਤਾਂ ਵੇਖ ਕੇ ਸੜਨਗੇ।" ਕੱਥੂ ਨੇ ਅੱਗੋਂ ਦੋਹਾਂ ਧਿਰਾਂ 'ਤੇ ਤੋੜਾ ਝਾੜਿਆ। ਸੂਬੇ ਵਾਸਤੇ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਸਨ, ਪਰ ਕੱਥੂ ਦੇ ਕੰਨਾਂ ਵਿੱਚ ਹਰ ਵੇਲੇ ਗੂੰਜਦੀਆਂ ਰਹਿੰਦੀਆਂ ਸਨ। ਇਸੇ ਲਾਰੇ ਉੱਤੇ ਉਹ ਜ਼ਿੰਦਗੀ ਨੂੰ ਧੱਕਾ ਦੇਈ ਜਾ ਰਿਹਾ ਸੀ। ਇੱਕ ਕੱਥੂ ਹੀ ਨਹੀਂ, ਸਾਰੇ ਸੰਸਾਰ ਦਾ ਹੀ ਜੀਵਨ ਮਿੱਠੇ ਲਾਰਿਆਂ ਉੱਤੇ ਨਿਰਭਰ ਹੈ। ਕੁਝ ਇਸ ਦੁਨੀਆਂ ਦੇ ਲਾਰੇ, ਕੁਝ ਅਗਲੀ ਦੁਨੀਆਂ ਦੇ, ਜੋ ਨਾ ਕਦੇ ਕਿਸੇ ਵੇਖੀ ਹੈ, ਨਾ ਵੇਖਣੀ ਨਸੀਬ ਹੋਵੇਗੀ। ਰੋਟੀ ਖਾਂਦਾ ਸੂਬਾ ਆਪਣੀਆਂ ਸੋਚਾਂ ਵਿੱਚ ਡੁੱਬਾ ਹੋਇਆ ਸੀ। 12 ਵਰ੍ਹੇ ਹੋ ਗਏ ਸਨ ਉਹਦੇ ਵਿਆਹ ਨੂੰ। ਇਸ ਵੇਲੇ ਉਹਦੇ ਘਰ ਪੰਜ ਇਆਣੇ ਸਨ ਤੇ ਕਹਿਰ ਰੱਬ ਦਾ, ਉਹ ਪੰਜੇ ਹਰੀ ਕਾਇਮ ਸਨ। ਨਾ ਉਹਨਾਂ ਨੂੰ ਕਦੇ ਰੱਜ ਕੇ ਖਾਣਾ ਨਸੀਬ ਹੋਇਆ ਸੀ, ਨਾ ਪੂਰਾ ਹੰਢਾਉਣ ਨੂੰ ਮਿਲਿਆ ਸੀ। ਸੂਬੇ ਨੂੰ ਸਮਝ ਨਹੀਂ ਸੀ ਪੈਂਦੀ ਕਿ ਉਹ ਕਿਵੇਂ ਜ਼ਿੰਦਗੀ ਦਾ ਭਾਰ ਚੁੱਕੀ ਤੁਰਿਆ ਜਾ ਰਿਹਾ ਸੀ। ਇਸ ਬਾਰੇ ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਚੰਗਾ ਹੈ ਜੇ ਨਾ ਸੋਚੇ ਤਾਂ।
ਜਦੋਂ ਗਰੀਬ ਕਾਮਾ ਆਪਣੀ ਗਰੀਬੀ ਬਾਰੇ ਸੋਚਣ ਲੱਗ ਪਵੇ ਤਾਂ ਧਰਤੀ 'ਤੇ ਭੂਚਾਲ ਆ ਜਾਂਦਾ ਹੈ। ਅੱਜ ਸੁੱਤੇ ਹੀ ਸੂਬੇ ਦਾ ਧਿਆਨ ਕੱਥੂ ਵੱਲ ਚਲਾ ਗਿਆ। ਕੱਥੂ ਜਵਾਨ ਸੀ। ਇਹੋ ਜਿਹੇ ਜਵਾਨ ਗਰੀਬ ਹੁੰਦੇ ਹਨ। ਸੂਬੇ ਦੀ ਸੁਰਤ ਛੜੱਪਾ ਮਾਰ ਕੇ 10 ਸਾਲ ਅਗਾਂਹ ਪਹੁੰਚ ਗਈ। ਉੱਥੋਂ ਕੱਥੂ ਹੱਡੀਆਂ ਦਾ ਢਾਂਚਾ, ਝੁਰੜੀਆਂ ਭਰਿਆ ਮੂੰਹ, ਨੀਵੀਂ ਪਾਈ ਬੈਠਾ ਤੀਲੇ ਨਾਲ ਧਰਤੀ ਖੁਰਚ ਰਿਹਾ ਸੀ ਤੇ ਚਾਰ ਪੰਜ ਜਵਾਕ ਉਹਦੇ ਦੁਆਲੇ ਘੇਰਾ ਘੱਤੀ ਖੜ੍ਹੇ ਰੀਂ-ਰੀਂ ਕਰ ਰਹੇ ਸਨ। ਸੂਬੇ ਨੇ ਇੱਕੇ ਵਾਰ ਸਿਰ ਛੰਡ ਕੇ ਉਹਨਾਂ ਖ਼ਿਆਲਾਂ ਤੋਂ ਛੁਟਕਾਰਾ ਪਾਉਣ ਦਾ ਯਤਨ ਕੀਤਾ। ਫਿਰ ਉਹਨੇ ਸਾਥੀ ਵੱਲ ਤੱਕਦਿਆਂ ਬੜੀ ਗੰਭੀਰਤਾ ਨਾਲ ਕਿਹਾ, "ਕੱਥੂ, ਤੂੰ ਵਿਆਹ ਕਰਾਉਣ ਵਾਸਤੇ ਕਾਹਲਾ ਪਿਆ ਹੋਇਆ ਏਂ। ਸਰਦਾਰ ਤੇਰਾ ਵਿਆਹ ਕਰ ਵੀ ਦੇਵੇਗਾ, ਇਸ ਗੱਲੋਂ ਉਹ ਜ਼ਬਾਨ ਦਾ ਪੱਕਾ ਏ, ਪਰ ਤੈਥੋਂ ਸਾਰੀ ਉਮਰ ਵਿਆਹ ਦਾ ਕਰਜ਼ਾ ਨਹੀਂਓਂ ਲਹਿਣਾ। ਮੇਰੇ ਵੱਲ ਵੇਖ ਲੈ, 12 ਸਾਲ ਹੋ ਗਏ ਨੇ ਪਰ ਕਰਜ਼ਾ ਅਜੇ ਨਹੀਂ ਮੁੱਕਾ। ਉਹ ਸਗੋਂ ਉਲਟਾ ਹਰ ਸਾਲ 100-50 ਵਧਦਾ ਈ ਜਾਂਦਾ ਏ।" "ਸਰਦਾਰ ਸਗੋਂ ਝੂਠਾ ਲਿਖ ਲੈਂਦਾ ਏ?" "ਨਹੀਂ, ਝੂਠਾ ਨਹੀਂ ਲਿਖਦਾ। ਹਿਸਾਬ ਕਰਨ ਲੱਗਾ ਉਹ ਤਸੱਲੀ ਕਰਾ ਦਿੰਦਾ ਏ, ਪਰ ਸਮਝ ਨਹੀਂ ਪੈਂਦੀ ਕਿ ਕਰਜ਼ਾ ਮੁੱਕਦਾ ਕਿਉਂ ਨਹੀਂ।" "ਚਲੋ, ਜਿਵੇਂ ਤੇਰੇ ਦਿਨ ਲੰਘ ਰਹੇ ਨੇ, ਉਵੇਂ ਸਾਡੇ ਲੰਘ ਜਾਣਗੇ। ਅੱਗੇ ਈ ਫ਼ਿਕਰ ਕਿਉਂ ਕਰੀਏ? ਵਿਆਹ ਕਰਾ ਕੇ ਤਾਂ ਚਾਰ ਦਿਨ ਵੇਖ ਲਈਏ।" ਵਿਆਹ ਦੇ ਮਸਲੇ ਵਿੱਚ ਕੱਥੂ ਹੋਰ ਕਿਸੇ ਗੱਲ 'ਤੇ ਵੀ ਵਿਚਾਰ ਕਰਨ ਨੂੰ ਤਿਆਰ ਨਹੀਂ ਸੀ। "ਚੱਲ ਉੱਠ ਫਿਰ ਹਿੱਕੀਏ ਹਲ।" ਤੇ ਦੋਵੇਂ ਉੱਠ ਕੇ ਆਪੋ-ਆਪਣੇ ਹਲਾਂ ਮਗਰ ਜਾ ਲੱਗੇ। ਡੁੱਡਾ ਸੋਟੇ ਦੇ ਆਸਰੇ ਥੋੜ੍ਹਾ ਜਿਹਾ ਝੁਕਿਆ ਹੋਇਆ ਵੱਟ ਉੱਤੇ ਪਹਿਰੇਦਾਰ ਵਾਂਗ ਖੜ੍ਹਾ ਸੀ। ਸਾਹਮਣੇ ਉਹਦੇ ਮਹੀਂ ਚਰ ਰਹੀਆਂ ਸਨ। ਤਿੰਨ ਮਹੀਂ ਤੇ ਇੱਕ 2.5 ਕੁ ਸਾਲ ਦੀ ਝੋਟੀ। ਸਾਉਣ ਦਾ ਮਹੀਨਾ, ਬੱਦਲਾਂ ਤੋਂ ਸੱਖਣਾ ਅੰਬਰ ਤੇ ਬਲਦਾ ਸੂਰਜ ਸਿੱਧਾ ਸਿਰ 'ਤੇ। ਪਰ ਡੁੱਡੇ ਦਾ ਇਸ ਪਾਸੇ ਧਿਆਨ ਹੀ ਨਹੀਂ ਸੀ। ਉਹ ਜੋਗੀ ਵਾਂਗ ਸਮਾਧੀ ਲਾਈ ਖੜ੍ਹਾ ਸੀ। ਹਾਂ, 15-20 ਮਿੰਟਾਂ ਪਿੱਛੋਂ ਉਹ ਲੱਕ ਨਾਲ ਬੱਧੀ ਰੋਟੀ ਵੱਲ ਜ਼ਰੂਰ ਧਿਆਨ ਮਾਰ ਲੈਂਦਾ ਸੀ। ਦੋ ਵਾਰ ਤਾਂ ਉਹਨੇ ਗੰਢ ਖੋਲ੍ਹ ਕੇ ਵੀ ਰੋਟੀਆਂ ਵੇਖੀਆਂ, ਉਹ ਸਣੇ ਅਚਾਰ ਕਾਇਮ ਸਨ। ਇੱਕ ਵਾਰ ਉਹਦੇ ਦਿਲ ਵਿੱਚ ਆਈ, ਰੋਟੀ ਖਾ ਨਾ ਲਵਾਂ? ਫਿਰ ਆਪ ਹੀ ਉਹਨੇ ਸਿਰ ਹਿਲਾ ਕੇ ਸਲਾਹ ਰੱਦ ਕਰ ਦਿੱਤੀ। ਨਹੀਂ, ਅਜੇ ਲੋਢਾ ਵੇਲਾ ਨਹੀਂ ਹੋਇਆ। ਅਜੇ ਭੁੱਖ ਵੀ ਨਹੀਂ ਲੱਗੀ, ਪਰਛਾਵੇਂ ਢਲਿਆਂ ਤੋਂ ਖਾਵਾਂਗਾ। ਇੱਕ ਦਿਨ ਵਿੱਚ ਹੀ ਡੁੱਡਾ ਬਦਲ ਗਿਆ ਸੀ। ਪਹਿਲੇ ਡੁੱਡੇ ਨੂੰ ਜਿਸ ਵੇਲੇ ਤੇ ਜਿੰਨਾ ਕੁਝ ਖਾਣ ਨੂੰ ਮਿਲ ਜਾਵੇ, ਉਹ ਉਸੇ ਵੇਲੇ ਢਿੱਡ ਵਿੱਚ ਸੁੱਟਣ ਦੀ ਕਰਦਾ ਸੀ। ਹੁਣ ਵਾਲੇ ਡੁੱਡੇ ਦੇ ਪੱਲੇ ਦੋ ਰੋਟੀਆਂ ਬੱਧੀਆਂ ਹੋਈਆਂ ਸਨ ਤੇ ਉਹ ਸੋਚ ਰਿਹਾ ਸੀ ਕਿ ਲੋਢਾ ਵੇਲਾ ਹੋਣ 'ਤੇ ਜਾਂ ਭੁੱਖ ਲੱਗਣ 'ਤੇ ਖਾਵਾਂਗਾ। ਪਹਿਲੇ ਡੁੱਡੇ ਨੂੰ ਇਹ ਭਰੋਸਾ ਨਹੀਂ ਸੀ ਕਿ ਭੁੱਖ ਲੱਗਣ ਉੱਤੇ ਉਸ ਨੂੰ ਰੋਟੀ ਮਿਲ ਜਾਵੇਗੀ। ਹੁਣ ਵਾਲਾ ਡੁੱਡਾ ਇਸ ਗੱਲੋਂ ਨਿਸ਼ਚਿੰਤ ਸੀ। ਇੰਨੇ ਭਰੋਸੇ ਨੇ ਹੀ ਉਸ ਡੁੱਡੇ ਨੂੰ ਸੰਤੋਖੀ ਬਣਾ ਦਿੱਤਾ ਸੀ, ਜੋ ਕੱਲ੍ਹ ਤੱਕ ਚਲਿਆ ਹੋਇਆ ਸਮਝਿਆ ਜਾਂਦਾ ਸੀ। ਜ਼ਿੰਦਗੀ ਦੀਆਂ ਲੋੜਾਂ ਬਾਰੇ ਬੇਭਰੋਸਗੀ ਜਾਂ ਭਰੋਸਾ, ਇਹ ਦੋ ਹਾਲਤਾਂ ਹਨ ਜੋ ਜੀਵਨ ਨੂੰ ਦੁਖੀ ਜਾਂ ਸੁਖੀ ਬਣਾਉਂਦੀਆਂ ਹਨ।
ਡੁੱਡਾ ਅੱਜ ਆਪਣੇ ਆਪ ਨੂੰ ਬਹੁਤ ਸੁਖੀ ਅਨੁਭਵ ਕਰ ਰਿਹਾ ਸੀ। ਸਵੇਰੇ ਉਹ ਰੱਜ ਕੇ ਆਇਆ ਸੀ। ਲੌਢੇ ਵੇਲੇ ਦੀ ਉਹਦੇ ਪੱਲੇ ਸੀ। ਰਾਤ ਨੂੰ ਉਹਨੂੰ ਫਿਰ ਰੱਜਵੀਂ ਮਿਲ ਜਾਣ ਦਾ ਪੱਕਾ ਯਕੀਨ ਸੀ। ਉਹਨੇ ਭਲਕ ਵਾਸਤੇ ਸੋਚਿਆ, ਭਲਕੇ? ਸਵੇਰੇ ਉੱਠਦਿਆਂ ਲੱਸੀ, ਫਿਰ ਤਿੰਨ ਰੋਟੀਆਂ, ਦੋ ਲੌਢੇ ਵੇਲੇ ਤੇ ਤਿੰਨ ਰਾਤ ਨੂੰ ਫੇਰ। ਰੋਜ਼ ਇੰਨੀਆਂ। ਦਾਲ ਭਾਜੀ ਵੀ ਨਾਲ। ਆਹ ਝੱਗਾ ਪਾਟਾ ਹੋਇਆ ਤਾਂ ਕਿਤੋਂ ਨਹੀਂ, ਪਰ ਕੁਝ ਛੋਟਾ ਏ। ਜਿਉਂ ਜੰਮਿਆ, ਪਹਿਲਾ ਝੱਗਾ ਮੈਂ ਏਹਾ ਪਾਇਆ ਏ। ਚਾਚੀ ਆਂਹਦੀ ਸੀ, ਅਗਲੇ ਮਹੀਨੇ ਨਵਾਂ ਬਣਾ ਦਿਆਂਗੀ। ਨਵਾਂ ਝੱਗਾ, ਨਵਾਂ ਸੂਤਨਾ, ਨਵਾਂ ਮੂਕਾ। ਉਂਜ ਮੂਕਾ ਅਜੇ ਆਹ ਵੀ ਚੰਗਾ ਏ। ਤੇ ਸਿਆਲ ਨੂੰ ਉੱਤੇ ਵਾਸਤੇ ਨਵੀਂ ਚਾਦਰ। ਚਲੋ, ਨਵੀਂ ਨਹੀਂ ਤਾਂ ਕੋਈ ਅੱਧੋ ਰਾਣੀ ਹੀ ਸਹੀ। ਚਾਚੀ ਆਂਹਦੀ ਸੀ, ਸਾਡੀਆਂ ਮਹੀਂ ਚਾਰੇਂਗਾ ਤਾਂ ਸਭ ਕੁਝ ਮਿਲੇਗਾ। ਭਲਾ ਮੈਂ ਮਹੀਂ ਕਿਉਂ ਨਾ ਚਾਰਾਂਗਾ? ਮੈਂ ਤਾਂ, ਹਾਹੋ, ਵੱਡਾ ਹੋ ਕੇ ਹਲ ਵੀ ਵਾਹਿਆ ਕਰਾਂਗਾ। ਕੱਥੂ ਛੋਟਾ ਜਿਹਾ ਈ ਹਲ ਵਾਹੁਣ ਲੱਗ ਪਿਆ ਸੀ। ਮੈਂ ਵੀ ਚਹੁੰ-ਪੰਜਾਂ ਵਰ੍ਹਿਆਂ ਤੱਕ ਹਲ ਵਾਹੁਣ ਜੋਗਾ ਹੋ ਜਾਵਾਂਗਾ। ਫੇਰ, ਫੇਰ। ਡੁੱਡੇ ਨੂੰ ਅਗਾਂਹ ਸੁੱਝੇ ਕੁਝ ਨਾ ਕਿ ਫੇਰ ਉਹ ਕੀ ਕਰੇਗਾ। ਉਹਨੇ ਅਗਾਂਹ ਸੋਚਣਾ ਹੀ ਬੰਦ ਕਰ ਦਿੱਤਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।